ਇੱਥੋਂ ਜਦੋਂ ਛੁੱਟੀ ਟਾਈਮ ਹੁੰਦੀ ਹੈ ਤੇ ਮੁੰਡੇ ਬਹੁਤ ਤੇਜ਼ ਮੋਟਰਸਾਈਕਲ ਲਗਾਉਂਦੇ ਆ, ਬੁਲਟਾਂ ਦੇ ਪਟਾਕੇ ਮਰਾਉਂਦੇ ਆ। ਪ੍ਰੈਸ਼ਰ ਹਾਰਨ ਲੱਗੇ ਆ ਛੋਟੇ ਮੋਟਰਸਾਈਕਲ ਤੇ ਵੱਡੇ, ਜਿਹੜੇ ਅਨਥਰਾਈਜ਼ ਨੇ। ਉਹ ਜਿਹੜਾ ਪ੍ਰੈਸ਼ਰ ਹਾਰਨ ਨਾ ਤਾਂ ਕਿਸੇ ਗੱਡੀ ਮੋਟਰਸਾਈਕਲ ਤੇ ਅਲਾਊਡ ਆ, ਇਹ ਛੋਟੇ ਮੋਟਰਸਾਈਕਲ ਤੇ ਵੀ ਲਾਈ ਫਿਰਦੇ ਨੇ। ਕਿ ਭਾਵੇਂ ਕੋਈ ਵੀ ਹੋਵੇ, ਜਿਹੜਾ ਵੀ ਕਾਨੂੰਨ ਤੋੜਦਾ ਉਹਦੇ ਤੇ ਸਖਤ ਐਕਸ਼ਨ ਲਿਆ ਜਾਵੇਗਾ।
ਸਕੂਲ ਕਾਲਜ ਤੋਂ ਛੁੱਟੀ ਮਿਲਣ ਤੋਂ ਬਾਅਦ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਤੇ ਫਿਰੋਜ਼ਪੁਰ ਪੁਲਿਸ ਨੇ ਸਕੰਜਾ ਕੱਸਿਆ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਜਿਨ੍ਹਾਂ ਦੇ ਨੰਬਰ ਪਲੇਟ ਨਹੀਂ ਲੱਗੀ ਹੋਈ, ਪ੍ਰੈਸ਼ਰ ਹਾਰਨ ਦੀ ਜੋ ਨੌਜਵਾਨ ਵਰਤੋਂ ਕਰ ਰਹੇ ਨੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਤਸਵੀਰਾਂ ਤੁਸੀਂ ਫਿਰੋਜ਼ਪੁਰ ਦੀਆਂ ਵੇਖ ਸਕਦੇ ਹੋ। ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਲਗਾਤਾਰ ਉਹਨਾਂ ਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ, ਲੋਕ ਵੀ ਕਾਫੀ ਜ਼ਿਆਦਾ ਪਰੇਸ਼ਾਨ ਸੀ ਕਿ ਛੁੱਟੀ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਆ, ਬੁਲਟ ਦੇ ਪਟਾਕੇ ਪਾਏ ਜਾਂਦੇ ਨੇ। ਦੱਸੇ ਕਿ ਪੁਲਿਸ ਦੇ ਵੱਲੋਂ ਅੱਜ ਨਾਕਾ ਲਗਾਇਆ ਗਿਆ ਤੇ ਜੋ ਹੁੱਲੜਬਾਜ਼ੀ ਕਰ ਰਹੇ ਸੀ ਨੌਜਵਾਨ, ਉਹਨਾਂ ਦੇ ਚਲਾਨ ਕੱਟੇ ਗਏ ਨੇ।
ਇਹ ਜੀ ਗਵਰਨਮੈਂਟ ਬॉयਜ਼ ਸਕੂਲ ਆ ਤੇ ਗਵਰਨਮੈਂਟ ਗਰਲਸ ਸਕੂਲ ਆ। ਇੱਥੋਂ ਪਬਲਿਕ ਦੀ ਕਾਫੀ ਕੰਪਲੇਂਟ ਸੀ, ਪੇਰੈਂਟਸ ਦੀ ਔਰ ਤੁਹਾਡੇ ਪੱਤਰਕਾਰ ਭਾਈਚਾਰੇ ਵੱਲੋਂ ਵੀ, ਵੀ ਇੱਥੋਂ ਜਦੋਂ ਛੁੱਟੀ ਟਾਈਮ ਹੁੰਦੀ ਹੈ ਤੇ ਮੁੰਡੇ ਬਹੁਤ ਤੇਜ਼ ਮੋਟਰਸਾਈਕਲ ਲਗਾਉਂਦੇ ਆ, ਬੁਲਟਾਂ ਦੇ ਪਟਾਕੇ ਮਰਾਉਂਦੇ ਆ। ਇਸ ਕਰਕੇ ਮੈਂ ਅੱਜ ਸਪੈਸ਼ਲ ਤੌਰ ਤੇ ਇੱਥੇ ਚੈਕਿੰਗ ਕੀਤੀ ਹੈ ਤੇ ਕਰ ਰਹੇ ਹਾਂ।
ਪ੍ਰੈਸ਼ਰ ਵਾਲੇ ਹੋਰਨ ਵੀ ਲੱਗੇ ਹੋਏ ਸੀਗੇ ਜਿਹੜੇ ਮੋਟਰਸਾਈਕਲ ਫੜੇ ਤੁਸੀਂ?
ਬਿਲਕੁਲ ਬਿਲਕੁਲ, ਪ੍ਰੈਸ਼ਰ ਹਾਰਨ ਲੱਗੇ ਆ ਛੋਟੇ ਮੋਟਰਸਾਈਕਲ ਤੇ ਵੱਡੇ, ਜਿਹੜੇ ਅਨਥਰਾਈਜ਼ ਨੇ। ਉਹ ਜਿਹੜਾ ਪ੍ਰੈਸ਼ਰ ਹਾਰਨ ਨਾ ਤਾਂ ਕਿਸੇ ਗੱਡੀ ਮੋਟਰਸਾਈਕਲ ਤੇ ਅਲਾਊਡ ਆ, ਇਹ ਛੋਟੇ ਮੋਟਰਸਾਈਕਲ ਤੇ ਵੀ ਲਾਈ ਫਿਰਦੇ ਨੇ। ਇਸ ਕਰਕੇ ਉਹਨਾਂ ਨੂੰ ਅੰਡਰ ਸੈਕਸ਼ਨ 207 ਦੇ ਵਿੱਚ ਬੰਦ ਥਾਣੇ ਕੀਤਾ ਗਿਆ ਤੇ ਚੈਕਿੰਗ ਜਾਰੀ ਹੈ। ਬਾਕੀ ਐਸਐਸਪੀ ਫਿਰੋਜ਼ਪੁਰ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਜੀ, ਉਹਨਾਂ ਦੇ ਸਖਤ ਨਿਰਦੇਸ਼ ਨੇ ਕਿ ਭਾਵੇਂ ਕੋਈ ਵੀ ਹੋਵੇ, ਜਿਹੜਾ ਵੀ ਕਾਨੂੰਨ ਤੋੜਦਾ ਉਹਦੇ ਤੇ ਸਖਤ ਐਕਸ਼ਨ ਲਿਆ ਜਾਵੇਗਾ। ਇਸੇ ਕਰਕੇ ਐਕਸ਼ਨ ਲੈਂਦੇ ਹੋਏ ਇਹ ਮੋਟਰਸਾਈਕਲ ਸਾਰੇ ਥਾਣੇ ਬੰਦ ਕਰ ਦਿੱਤੇ ਗਏ।
ਕੀ ਅਪੀਲ ਕਰੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਇਦਾਂ ਦੀ ਹੁੱਲੜਬਾਜ਼ੀ ਕਰਦੇ ਹੈਗੇ ਆ ਸਕੂਲਾਂ ਦੇ ਬਾਹਰ ਜਾਂ ਪੇਰੈਂਟਸ ਨੂੰ?
ਮੈਂ ਤਾਂ ਇਹ ਅਪੀਲ ਕਰਾਂਗੇ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਵੇਖੋ ਬੱਚੇ, ਤੁਸੀਂ ਪੜ੍ਹਨ ਆਉਂਦੇ ਹੋ ਔਰ ਪੜ੍ਹੋ ਤੇ ਆਪਦਾ ਭਵਿੱਖ ਬਣਾਓ, ਆਪਦੇ ਮਾਂ ਪਿਓ ਦਾ ਵੀ ਨਾਮ ਰੋਸ਼ਨ ਕਰੋ। ਤੁਸੀਂ ਪੜ੍ਹਾਈ ਲਈ ਆਉਂਦੇ ਹੋ ਤੇ ਪੜ੍ਹਾਈ ਹੀ ਕਰਕੇ ਮੁੜੋ, ਹੁੱਲੜਬਾਜ਼ੀ ਦੇ ਵਿੱਚ ਕੁਝ ਨਹੀਂ ਹੈਗਾ। ਚਲੋ ਜੇ ਕੋਈ ਚਲਾਨ ਕੀਤਿਆਂ ਸੁਧਰਦਾ ਤੇ ਅਸੀਂ ਇਹ ਵੀ ਕਹਿੰਦੇ ਅੱਗੇ ਤੋਂ ਅਸੀਂ ਇਹ ਨੌਬਤ ਆਵੇ ਹੀ ਨਾ ਵੀ ਚਲਾਨ ਕਰਨਾ ਪਵੇ। ਇਹ ਕਰਕੇ ਸਿਆਣੇ ਬਣੋ। ਮੇਰੀ ਇਹ ਟ੍ਰੈਫਿਕ ਪੁਲਿਸ ਫਿਰੋਜ਼ਪੁਰ ਵੱਲੋਂ ਅਪੀਲ ਆ।
ਮਾਪਿਆਂ ਨੂੰ ਕੀ ਅਪੀਲ?
ਮਾਪਿਆਂ ਨੂੰ ਇਹ ਅਪੀਲ ਆ ਜੀ, ਵੇਖੋ ਵੀ ਵੱਡੇ ਵਹੀਕਲ ਨਾ ਦਿਓ। ਮੈਂ ਕੱਲ੍ਹ ਹੀ ਇੱਧਰ ਡੀਸੀ ਮਾਡਲ ਸਾਈਡ ਚੈਕਿੰਗ ਕੀਤੀ ਤੇ 4 ਬੁਲਟ ਬੰਦ ਕੀਤੇ ਨੇ, ਜਿਹਦੇ ਵਿੱਚ ਅੰਡਰ ਏਜ ਬੱਚੇ ਨੇ ਜੀ। ਅੰਡਰ ਏਜ ਫੈਂਸ ਲਾ ਕੇ ਮੋਟਰਸਾਈਕਲ ਥਾਣੇ ਬੰਦ ਖੜੇ ਨੇ। ਤੇ ਇਹ ਗੱਲ ਕਰਨ ਜੇ ਮਾਪੇ ਬੁਲਟ ਦਿੰਦੇ ਆ ਤੇ ਬੱਚੇ ਲਿਆਉਂਦੇ ਆ, ਕਿਤੇ ਨਾ ਕਿਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਤੇ ਬਾਕੀ ਫਿਰੋਜ਼ਪੁਰ ਦੇ ਲੋਕ ਬੜੇ ਸੁਲਝੇ ਤੇ ਸਿਆਣੇ ਨੇ, ਮੈਨੂੰ ਉਮੀਦ ਹੈ ਮੇਰੀ ਅਪੀਲ ਦੇ ਉੱਤੇ ਉਹ ਗੌਰ ਕਰਨਗੇ ਤੇ ਨਤੀਜੇ ਸਾਰਥਕ ਹੋਣਗੇ।
Traffic police incharge Jaswinder Singh ਨੇ ਬੱਚਿਆਂ ਦੇ ਮਾਪਿਆਂ ਨੂੰ ਵੀ ਆਪਣੇ ਬੱਚਿਆਂ ਵੱਲ ਧਿਆਨ ਦੇਣ ਲਈ ਕਿਹਾ। ਉਹਨਾਂ ਨੇ ਅਪੀਲ ਵੀ ਕੀਤੀ ਕਿ ਆਪਣੇ ਬੱਚਿਆਂ ਨੂੰ ਵੱਡੇ ਵਹੀਕਲ ਨਾ ਦਿੱਤੇ ਜਾਣ, ਉਹਨਾਂ ਦਾ ਪੜ੍ਹਾਈ ਦੇ ਵਿੱਚ ਫਿਰ ਧਿਆਨ ਨਹੀਂ ਲੱਗਦਾ ਤੇ ਉਹ ਹੁੱਲੜਬਾਜ਼ੀ ਕਰਦੇ ਨੇ। ਜਿਸ ਤੋਂ ਬਾਅਦ ਅੱਜ ਪੁਲਿਸ ਦੇ ਵੱਲੋਂ ਮਾਪਿਆਂ ਨੂੰ ਵੀ ਸਲਾਹ ਦਿੱਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਵੱਡੇ ਵਹੀਕਲ ਨਾ ਦਿੱਤੇ ਜਾਣ। ਇਸ ਦੇ ਨਾਲ ਹੀ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਨੂੰ ਵੀ ਸਮਝਾਇਆ ਗਿਆ ਹੈ ਅਤੇ ਜੋ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਉਹ ਫਿਰ ਵੀ ਨਹੀਂ ਸਮਝਦੇ ਤਾਂ ਉਹਨਾਂ ਦੇ ਉੱਤੇ ਸਖਤ ਐਕਸ਼ਨ ਲਿਆ ਜਾਵੇਗਾ ਤੇ ਕਿਸੇ ਵੀ ਕੀਮਤ ਦੇ ਉੱਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.